ਓ ਨਵੇਂ ਸਾਲਾ ਮੈਂ ਤੈਨੂੰ ਕਰਾਂ ਅਰਜ਼ੋਈ, ਓ ਨਵੇਂ ਸਾਲਾ ਮੈਂ ਤੈਨੂੰ ਕਰਾਂ ਅਰਜ਼ੋਈ, ਮੇਰੇ ਪੰਜਾਬ ਤੇ ਅਜਿਹੀ ਮਿਹਰ ਕਰਦੀਂ, ਮੇਰੇ ਪੰਜਾਬ ਤੇ ਅਜਿਹੀ ਮਿਹਰ ਕਰਦੀਂ, ਨਸ਼ੇ ਦੇ ਦਰਿਆ ਅੰਦਰ ਡੁੱਬ ਰਹੀ ਜਵਾਨੀ ਨੂੰ, ਨਸ਼ੇ ਦੇ ਦਰਿਆ ਅੰਦਰ ਡੁੱਬ ਰਹੀ ਜਵਾਨੀ ਨੂੰ, ਕੋਈ ਡਬੋਲੀਆ ਲਿਆ ਬਾਹਰ ਕੱਢ ਦੀਂ, ਕੋਈ ਡਬੋਲੀਆ ਲਿਆ ਬਾਹਰ ਕੱਢ ਦੀਂ। ਨਵੇਂ ਸਾਲ, ਨਵੇਂ ਸਾਲ 'ਚ ਵੈਰ ਵਿਰੋਧ ਸਾਰੇ ਖਤਮ ਕਰਕੇ, ਨਵੇਂ ਸਾਲ 'ਚ ਸਾਰੇ ਵੈਰ ਵਿਰੋਧ ਖਤਮ ਕਰਕੇ ਆਪਸ ਵਿੱਚ ਪਿਆਰ ਵਧਾਈਏ ਜੀ। ਨਸ਼ਾ ਪ੍ਰਦੂਸ਼ਣ ਨੂੰ ਖਤਮ ਕਰਨ ਲਈ ਕੋਈ ਨਵਾਂ ਹੀ ਮਤਾ ਪਕਾਈਏ ਜੀ। ਮਾਂ ਬੋਲੀ ਦਾ ਸਤਿਕਾਰ ਕਰਕੇ, ਮਾਂ ਬੋਲੀ ਦਾ ਸਤਿਕਾਰ ਕਰਕੇ ਆਪਣੇ ਵਿਰਸੇ ਨੂੰ ਮਹਾਨ ਬਣਾਈਏ ਜੀ। ਸਦਾ ਸੋਚੀਏ ਚੜ੍ਹਦੀ ਕਲਾ ਵੱਲ, ਸਦਾ ਸੋਚੀਏ ਚੜ੍ਹਦੀ ਕਲਾ ਵੱਲ, ਢਹਿੰਦੇ ਢਹਿੰਦੇ ਹੀ ਉੱਠ ਜਾਈਏ ਜੀ। ਕਰੀਏ ਨਾਸ਼ ਕੁਰੀਤੀਆਂ ਦਾ ਇਕੱਠੇ ਹੋ ਕੇ, ਕਰੀਏ ਨਾਸ਼ ਕੁਰੀਤੀਆਂ ਦਾ ਇਕੱਠੇ ਹੋ ਕੇ, ਨਵਾਂ ਜੋਸ਼ ਪੰਜਾਬ 'ਚ ਜਗਾਈਏ ਜੀ। ਲੌਂਗੀਆ ਪੰਜਾਬ ਦੀ ਆਨ ਤੇ ਸ਼ਾਨ ਰੱਖ ਕੇ, ਲੌਂਗੀਆ ਪੰਜਾਬ ਦੀ ਆਨ ਤੇ ਸ਼ਾਨ ਰੱਖ ਕੇ ਆਪਣੀ ਪੰਜਾਬੀਅਤ ਨੂੰ ਬਚਾਈਏ ਜੀ। ਨਵੇਂ ਸਾਲ ਨੂੰ ਜੀ ਆਇਆਂ ਕਰਕੇ, ਨਵੇਂ ਸਾਲ ਨੂੰ ਜੀ ਆਇਆਂ ਕਰਕੇ ਪਿਛਲੇ ਸਾਲ ਨੂੰ ਅਲਵਿਦਾ ਕਹਿ ਜਾਈਏ ਜੀ, ਪਿਛਲੇ ਸਾਲ ਨੂੰ ਅਲਵਿਦਾ ਕਹਿ।